ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। 18ਵੀਂ ਲੋਕ ਸਭਾ ਚੋਣਾਂ ਦੇ ਲਈ ਵੋਟਾਂ ਹੋ ਚੁੱਕੀਆਂ ਨੇ ਤੇ ਹੁਣ ਗਿਣਤੀ ਹੋਵੇਗੀ 4 ਜੂਨ ਨੂੰ, ਜਿਸ ਨੂੰ ਲੈ ਕੇ ਲਗਾਤਾਰ ਸਿਆਸੀ ਪਾਰਟੀਆਂ ਉਹਨਾਂ ਦੇ ਵੱਲੋਂ ਅਟਕਲੇ ਲਗਾਏ ਜਾ ਰਹੇ ਨੇ ਕਿ ਆਖਰ ਜਿੱਤ ਕਿਸ ਦੀ ਹੋਵੇਗੀ, ਜਿਸ ਨੂੰ ਲੈ ਕੇ ਲਗਾਤਾਰ ਆਮ ਜਨਤਾ ਦੀ ਗੱਲ ਕਰ ਲਈਏ, ਹੋਰਾਂ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਲਗਾਤਾਰ ਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਤੇ ਅਜਿਹੇ ਦੇ ਵਿਚਕਾਰ ਹੀ ਜੇਕਰ ਗੱਲ ਕਰੀਏ ਤਾਂ ਭਵਿੱਖਬਾਣੀ ਵੀ ਕੀਤੀ ਜਾ ਰਹੀ ਹੈ ਕਿ ਆਖਰ ਕਿਹੜਾ ਲੀਡਰ ਜੋ ਹੈ ਉਹ ਜਿੱਤ ਹਾਸਲ ਕਰ ਸਕਦਾ ਹੈ ਜਾਂ ਫਿਰ ਜੋ ਗ੍ਰਹਿ ਹੈ ਉਹ ਕਿਸ ਦਾ ਸਮਰਥਨ ਦੇਵੇਗਾ। ਜੀ ਹਾਂ, ਅਜਿਹੇ ਦੇ ਵਿਚਕਾਰ ਕੁਝ ਭਵਿੱਖਬਾਣੀ ਕੀਤੀ ਗਈ ਹੈ ਕੁਝ ਸਿਆਸੀ ਲੀਡਰਾਂ ਦੀ ਤੇ ਉਹਨਾਂ ਦੇ ਕੁੰਡਲੀ ਦੇ ਵਿੱਚ ਕੀ ਕੁਝ ਦੋਸ਼ ਜਤਾਏ ਜਾ ਰਹੇ ਨੇ ਤੇ ਕੀ ਕੁਝ ਕਿਹਾ ਜਾ ਰਿਹਾ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਉਸ ਦੇ ਲਈ ਦੇਖੋ ਇਹ ਖਾਸ ਰਿਪੋਰਟ। ਜੋਤਸ਼ੀਆਂ ਮੁਤਾਬਕ ਟੌਰਸ 'ਚ ਚਤੁਰਗ੍ਰਹਿ ਯੋਗ ਬਣਦਾ ਹੈ। ਐਗਜ਼ਿਟ ਪੋਲ ਦੇ ਅੰਕੜਿਆਂ ਮੁਤਾਬਕ ਇੰਡੀਆ ਅਲਾਇੰਸ ਨੂੰ 109 ਤੋਂ 182 ਸੀਟਾਂ ਮਿਲਣ ਦੀ ਉਮੀਦ ਹੈ। ਬਾਕੀਆਂ ਨੂੰ 3 ਤੋਂ 55 ਸੀਟਾਂ ਮਿਲ ਸਕਦੀਆਂ ਨੇ ਅਤੇ bjp ਐਨਡੀਏ ਨੂੰ 325 ਤੋਂ 401 ਸੀਟਾਂ ਮਿਲਣ ਦੀ ਉਮੀਦ ਹੈ। ਦੇਸ਼ ਦੇ ਨੇਤਾਵਾਂ ਨੂੰ ਲੈ ਕੇ ਸਿਆਸੀ ਵਿਸ਼ਲੇਸ਼ਕਾਂ ਦੇ ਆਪਣੇ ਆਪਣੇ ਦਾਅਵੇ ਹਨ। ਸੋਸ਼ਲ ਮੀਡੀਆ ਤੇ ਭਾਵੇਂ ਸਾਰੀਆਂ ਪਾਰਟੀਆਂ ਦੇ ਨੇਤਾਵਾਂ ਦੇ ਮੀਮਜ਼ ਲੋਕਾਂ ਨੂੰ ਗੁੰਝਲਦਾਰ ਬਣਾ ਰਹੇ ਨੇ, ਪਰ ਇਸ ਦੌਰਾਨ ਗ੍ਰਹਿਾਂ ਦੀ ਚਾਲ ਬਦਲ ਗਈ ਹੈ ਅਤੇ ਉਹਨਾਂ ਦੀ ਹਰਕਤ ਕੁਝ ਹੋਰ ਹੀ ਸੰਕੇਤ ਦੇ ਰਹੀ ਹੈ। 2024 ਦੇ ਚੋਣ ਨਤੀਜਿਆਂ ਤੋਂ ਪਹਿਲਾਂ ਆਓ ਜਾਣਦੇ ਹਾਂ ਕਿ ਕਿਸ ਗ੍ਰਹਿ ਨੇ ਕਿਸ ਨੇਤਾ ਦੇ ਲਈ ਕਿਹੜੀ ਵਾਰੀ ਲੈ ਕੇ ਆਈ ਹੈ। ਕੀ ਵੋਟਾਂ ਦੀ ਗਿਣਤੀ ਵਾਲੇ ਦਿਨ ਚੰਦਰਮਾ ਮੰਗਲ ਜੋੜ ਅਤੇ ਟੌਰਸ ਦੇ ਵਿੱਚ ਬਣਿਆ ਚਤੁਰਗ੍ਰਹਿ ਯੋਗ ਇਹਨਾਂ ਵੱਡੇ ਨੇਤਾਵਾਂ ਦੇ ਸੁਪਨੇ ਨੂੰ ਪੂਰਾ ਕਰੇਗਾ? ਪ੍ਰਧਾਨ ਮੰਤਰੀ Narendra Modi ਦੀ ਕੁੰਡਲੀ ਦੇ ਵਿੱਚ ਰਾਜਯੋਗ ਦੱਸਿਆ ਜਾ ਰਿਹਾ ਹੈ। ਜੀ ਹਾਂ, Narendra Modi ਦੀ ਕੁੰਡਲੀ ਸਕਾਰਪੀਓ ਰਾਸ਼ੀ ਦੀ ਹੈ ਅਤੇ ਅਜਿਹੇ ਲੋਕ ਆਪਣੇ ਮਾਰਗ ਉੱਤੇ ਪੱਕੇ ਰਹਿੰਦੇ ਹਨ। ਪ੍ਰਧਾਨ ਮੰਤਰੀ Narendra Modi ਮੰਗਲ ਗ੍ਰਹਿ ਤੇ ਜੁਪੀਟਰ ਦੇ ਦਸ਼ਾ ਦੌਰ ਦੇ ਵਿੱਚ ਗੁਜ਼ਰ ਰਹੇ ਹਨ। ਮੰਗਲ ਉਹਨਾਂ ਦੇ ਆਤਮ ਵਿਸ਼ਵਾਸ ਅਤੇ ਬਹਾਦਰੀ ਨੂੰ ਵਧਾ ਰਿਹਾ ਹੈ। ਨਾਲ ਹੀ ਮੰਗਲ ਆਪਣੀ ਕੁੰਡਲੀ ਦੇ ਵਿੱਚ ਰਾਜਯੋਗ ਬਣਾ ਰਿਹਾ ਹੈ। ਇਸ ਮੰਗਲ ਦੇ ਕਾਰਨ ਉਹ ਆਪਣੇ ਸਾਥੀਆਂ ਅਤੇ ਕਰਮਚਾਰੀਆਂ ਨੂੰ ਵੀ ਪ੍ਰੇਰਿਤ ਕਰਨ ਦੇ ਯੋਗ ਹਨ। ਉਹ ਇਸ ਵਾਰ ਵੀ ਚਮਤਕਾਰੀ ਢੰਗ ਨਾਲ ਜਿੱਤ ਪ੍ਰਾਪਤ ਕਰਨਗੇ। ਇਸ ਵਾਰ ਵੀ ਗ੍ਰਹਿਾਂ ਦੀ ਗਤੀ ਇੱਕ ਵਾਰ ਫਿਰ ਪ੍ਰਧਾਨ ਮੰਤਰੀ Narendra Modi ਨੂੰ ਰਾਜਯੋਗ ਪ੍ਰਦਾਨ ਕਰ ਰਹੀ ਹੈ। ਵੋਟਾਂ ਦੀ ਗਿਣਤੀ ਵਾਲੇ ਦਿਨ ਚੰਦ ਅਤੇ ਮੰਗਲ ਦਾ ਮੇਲ ਵੀ Narendra Modi ਅਤੇ ਉਹਨਾਂ ਦੀ ਪਾਰਟੀ ਨੂੰ ਜਿੱਤ ਦਿਵਾਉਣ ਦੇ ਵਿੱਚ ਮਦਦਗਾਰ ਸਾਬਤ ਹੋ ਸਕਦਾ ਹੈ। ਉੱਥੇ ਹੀ ਜੇਕਰ ਗੱਲ ਕਰੀਏ Rahul Gandhi ਦੀ, ਤਾਂ Rahul Gandhi ਕੁਝ ਨਿਸ਼ਚਿਤ ਕੁਝ ਅਨਿਸ਼ਚਿਤ ਨਜ਼ਰ ਆ ਰਹੇ ਨੇ।
ਜੀ ਹਾਂ, Rahul Gandhi ਦੀ ਕੁੰਡਲੀ ਮਜ਼ਬੂਤ ਹੈ, ਪਰ ਇਸ ਸਮੇਂ ਉਹ ਰਾਹੂ ਦੇ ਵਿੱਚ ਸ਼ਨੀ ਦੀ ਅੰਤਰਦਸ਼ਾ ਵਿੱਚੋਂ ਗੁਜ਼ਰ ਰਹੇ ਨੇ। ਕੁੰਡਲੀ ਦੇ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ ਇਸ ਵਾਰ ਵੀ Rahul Gandhi ਨੂੰ ਸੀਮਤ ਸਫਲਤਾ ਮਿਲੇਗੀ। ਜਿਸ ਬੰਪਰ ਸਫਲਤਾ ਦੀ ਉਹ ਉਡੀਕ ਕਰ ਰਹੇ ਹਨ, ਉਹ ਹੁਣ ਤੱਕ ਜਾਰੀ ਰਹੇਗੀ। Rahul Gandhi ਦੋ ਥਾਵਾਂ ਤੋਂ ਚੋਣ ਲੜ ਰਹੇ ਹਨ, ਪਰ ਸਿਰਫ ਇੱਕ ਥਾਂ ਤੇ ਜਿੱਤ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਜਿੱਤ ਦਾ ਅੰਤਰ ਵੀ ਘੱਟ ਹੋ ਸਕਦਾ ਹੈ। ਫਿਲਹਾਲ ਰਾਹੂ ਉਹਨਾਂ ਦੇ ਵਰਤਮਾਨ ਅਤੇ ਭਵਿੱਖ ਨੂੰ ਅਨਿਸ਼ਚਿਤ ਬਣਾ ਰਿਹਾ ਹੈ, ਪਰ ਇੱਕ ਗੱਲ ਤੈਅ ਹੈ ਕਿ ਉਹਨਾਂ ਦੇ ਸੰਘਰਸ਼ ਦੇ ਦਿਨ ਜਾਰੀ ਰਹਿਣਗੇ। ਉੱਥੇ ਹੀ arvind kejriwal ਦੀ ਖੇਡ ਨੂੰ ਵਿਗਾੜ ਦੇਵੇਗਾ ਸ਼ਨੀ। ਜੀ ਹਾਂ, ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾ ਕੇ ਰਾਤੋਂ ਰਾਤ ਸਿਆਸੀ ਸਟਾਰ ਬਣ ਚੁੱਕੇ arvind kejriwal ਖੁਦ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਜੇਲ੍ਹ ਗਏ ਅਤੇ ਜ਼ਮਾਨਤ ਮਿਲਣ ਤੋਂ ਬਾਅਦ ਚੋਣ ਪ੍ਰਚਾਰ 'ਚ ਰੁੱਝੇ ਰਹੇ। Arvind kejriwal ਦੀ ਕੁੰਡਲੀ ਦੀ ਜੇਕਰ ਗੱਲ ਕਰੀਏ ਤਾਂ ਕੁੰਡਲੀ ਦੇ ਵਿੱਚ ਸ਼ਨੀ ਦੀ ਦਸ਼ਾ ਚੱਲ ਰਹੀ ਹੈ ਅਤੇ ਸ਼ਨੀ 12ਵੇਂ ਘਰ ਦਾ ਮਾਲਕ ਹੋਣ ਕਰਕੇ ਵਿਸ਼ਵ ਯੋਗ ਵੀ ਬਣਾ ਰਿਹਾ ਹੈ। ਸ਼ਨੀ ਦੀ ਦਸ਼ਾ arvind kejriwal ਦੇ ਸੁਪਨਿਆਂ ਨੂੰ ਵਿਗਾੜ ਸਕਦੀ ਹੈ। Arvind kejriwal ਨੂੰ ਕਈ ਕਾਨੂੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਵਰਤਮਾਨ ਦੇ ਵਿੱਚ ਸੰਕਰਮਣ ਰਾਹੂ ਆਪਣੇ ਮੂਲ ਰਾਹੂ ਵਿੱਚੋਂ ਗੁਜ਼ਰ ਰਿਹਾ ਹੈ ਅਤੇ ਸ਼ਨੀ ਦੀ ਦਸ਼ਾ ਚੱਲ ਰਹੀ ਹੈ। ਇਸ ਲਈ ਉਸ ਦੀ ਛਵੀ ਖਰਾਬ ਹੋ ਸਕਦੀ ਹੈ, ਜੋ ਉਸ ਦੇ ਲਈ ਇੱਕ ਵੱਡਾ ਝਟਕਾ ਹੋਵੇਗਾ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ 4 ਜੂਨ ਨੂੰ ਕਿਸ ਦੇ ਹੱਕ ਦੇ ਵਿੱਚ ਨਤੀਜੇ ਆਉਂਦੇ ਨੇ ਤੇ ਜੋ ਭਵਿੱਖਬਾਣੀ ਇਹਨਾਂ ਸਿਆਸੀ ਲੀਡਰਾਂ ਦੇ ਬਾਰੇ ਕੀਤੀ ਗਈ ਹੈ, ਕੀ ਇਹ ਸੱਚ ਸਾਬਤ ਹੁੰਦੇ ਨੇ? ਕਿਉਂਕਿ ਲਗਾਤਾਰ ਹੀ ਹੁਣ ਸਿਆਸਤਦਾਨਾਂ ਦੇ ਵਿੱਚ ਇਹੀ ਗੱਲ ਹੋ ਰਹੀ ਹੈ ਕਿ ਆਖਰ ਕਿਸ ਦੀ ਜਿੱਤ ਹੋਵੇਗੀ। ਤਾਂ ਅਜਿਹੇ ਦੇ ਵਿਚਕਾਰ ਹੀ ਭਵਿੱਖਬਾਣੀ ਵੀ ਕੀਤੀ ਜਾ ਰਹੀ ਹੈ, ਜੋ ਅਸੀਂ ਤੁਹਾਨੂੰ ਦੱਸੀ ਹੈ ਕਿ ਆਖਰ ਕਿਸ ਦੀ ਜਿੱਤ ਹੋ ਸਕਦੀ ਹੈ ਭਵਿੱਖਬਾਣੀ ਦੇ ਹਿਸਾਬ ਦੇ ਨਾਲ। ਤਾਂ ਅਜਿਹੀਆਂ ਹੋਰ ਵੱਡੀਆਂ ਤੇ ਤਾਜ਼ਾ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ ਹਮਦਰਦ ਟੀਵੀ ਦੇ ਨਾਲ।